ਜਿਹੜੀ ਗੱਡੀ ਹੈ ਤੇ ਗੱਡੀ ਦੇ ਸੱਠ ਰੁਪਏ ਇਹਨਾਂ ਨੇ ਟੈਕਸ ਲੈਣੇ ਨੇ। ਉਹ ਟੈਕਸ ਕਾਹਦਾ ਹੈ? ਹਿਮਾਚਲ ਦੇ ਵਿੱਚ ਐਂਟਰ ਕਰਨ ਦਾ, ਠੀਕ ਹੈ। ਤਾਂ- ਤਾਂ ਪੰਜਾਬ ਦੀ ਐਂਟਰੀ ਤੇ ਅਸੀਂ ਇਹਨਾਂ ਤੋਂ ਇੱਕ ਰੁਪਈਆ ਨਹੀਂ ਲੈਂਦੇ ਪੰਜਾਬ ਸਰਕਾਰ। ਆਹ ਦਿਖਾ ਦੇ ਇੱਕ ਵਾਰ ਆ ਜਿਹੜੀਆਂ ਵੀ ਗੱ- ਪੰਜਾਬ ਕੋਈ ਯਾਰ ਅ, ਅਨਾਥ ਆਸ਼ਰਮ ਹੈ ਜਿਹਦਾ? ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਨਾ ਪੰਜਾਬ ਅਤੇ ਹਿਮਾਚਲ ਦੀ ਬਿਲਕੁਲ ਹੱਦ ਤੇ ਖੜਾ ਤੇ ਆ ਇੱਕ ਬੋਰਡ ਲੱਗਿਆ, ਤੁਸੀਂ ਦੇਖ ਲਓ ਵੀ ਟੋਲ ਟੈਕਸ ਬੈਰੀਅਰ ਆ। ਮੈਂ ਜਿਹੜੀ ਗੱਲ ਕੀ ਦਿਖਾਉਣੀ ਆ, ਮੈਂ ਇੱਕ ਵਾਰ ਅੱਗੇ ਵੀ ਪਹਿਲਾਂ ਵੀਡੀਓ ਪਾਈ ਸੀ ਤੇ ਹੁਣ ਵੀ ਪਾ ਰਿਹਾ। ਇੱਧਰ ਦਿਖਾ ਦੇ ਗੋਰੇ, ਆ ਸਾਰਾ ਹਿਮਾਚਲ ਪ੍ਰਦੇਸ਼ ਹੈ, ਇਸ ਪਾਸੇ ਹਿਮਾਚਲ ਹੈ ਤੇ ਜੇ ਮੈਂ ਕੈਮਰਾ ਹੌਲੀ ਹੌਲੀ ਘੁਮਾ ਕੇ ਗੋਰੇ ਨੂੰ ਕਹਾਂ ਤਾਂ ਆਓ ਪੰਜਾਬ ਸ਼ੁਰੂ ਹੋ ਗਿਆ, ਪੰਜਾਬ ਦੀ ਹੱਦ ਹੈ। ਤੁਸੀਂ ਦੇਖ ਸਕਦੇ ਹੋ welcome to ਦਾ ਪੰਜਾਬ। ਇਹ ਆਪਾਂ ਪੰਜਾਬ ਚ ਵੜ ਗਏ ਤੇ ਇੱਧਰ ਹਿਮਾਚਲ ਹੈ। ਹੁਣ ਜਿਹੜੀ ਮੈਂ ਗੱਲ ਕੀ ਦਿਖਾਉਣੀ ਹੈ, ਅਹ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਗੱਲ ਕੀ ਕਰਨੀ ਹੈ, ਉਹ ਬੜੀ ਜ਼ਰੂਰੀ ਗੱਲ ਹੈ। ਤੇ ਗੱਲ ਇਹ ਹੈ, ਅਸੀਂ ਪੰਜਾਬ ਤੋਂ ਹਿਮਾਚਲ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਆਹ ਰੇਟ ਲਿਸਟ ਲੱਗੀ ਹੈ। ਮੰਨ ਲਓ ਸਾਡੇ ਕੋਲੇ ਅਹ, ਜਿਹੜੀ ਗੱਡੀ ਹੈ ਤਾਂ ਗੱਡੀ ਦੇ ਸੱਠ ਰੁਪਏ ਇਹਨਾਂ ਨੇ ਟੈਕਸ ਲੈਣੇ ਨੇ। ਉਹ ਟੈਕਸ ਕਾਹਦਾ ਹੈ? ਹਿਮਾਚਲ ਦੇ ਵਿੱਚ ਐਂਟਰ ਕਰਨ ਦਾ, ਠੀਕ ਹੈ। ਤੇ ਪੰਜਾਬ ਦੇ ਵਿੱਚ ਕੋਈ ਦਿੱਲੀ, ਦੱਖਣ, ਹਿਮਾਚਲ ਕਿਤੋਂ ਵੀ ਚੱਲ ਕੇ ਕਿਸੇ ਵੀ ਰਾਜ ਦਾ ਪੰਜਾਬ ਦੇ ਵਿੱਚ ਆ ਕੇ ਨੌਕਰੀ ਕਰਦਾ ਹੈ, ਰਹਿੰਦਾ ਹੈ, ਅਹ ਇੱਥੇ ਆਪਦਾ ਘਰ ਲੈਂਦਾ ਹੈ, ਜ਼ਮੀਨ ਲੈਂਦਾ ਹੈ, ਘਰ ਬਣਾਉਂਦਾ ਹੈ ਤੇ ਆਪਦੀ ਰਿਹਾਇਸ਼ ਪੰਜਾਬ ਦੇ ਵਿੱਚ ਕਰ ਲੈਂਦਾ ਹੈ, ਨੌਕਰੀ ਕਰਦਾ, ਕੁਝ ਵੀ ਕਰਦਾ ਹੈ। ਤਾਂ ਪੰਜਾਬ ਦੀ ਐਂਟਰੀ ਤੇ ਅਸੀਂ ਇਹਨਾਂ ਤੋਂ ਇੱਕ ਰੁਪਈਆ ਨਹੀਂ ਲੈਂਦੇ ਪੰਜਾਬ ਸਰਕਾਰ। ਆਹ ਦਿਖਾ ਦੇ ਇੱਕ ਵਾਰ ਆ ਜਿਹੜੀਆਂ ਵੀ, ਆ ਦੇਖੋ, ਆ ਪੰਜਾਬ ਨੰਬਰ ਇੰਡੀਕਾ ਗਈ ਪੀਬੀ ਦਸ, ਸਾਡੇ ਲੁਧਿਆਣਾ ਦਾ ਨੰਬਰ ਹੈ। ਤੇ ਔਰ ਅੱਗੇ ਇਹਨਾਂ ਤੋਂ ਸੱਠ ਸੱਠ ਰੁਪਈਏ ਲੈ ਕੇ ਅਹ ਫਿਰ ਆ ਇੱਕ ਮਰੂਤੀ ਦੀ ਗੱਡੀ ਗਈ, ਅਹ ਐਰਟਿਗਾ ਗਈ। ਹਰ ਇੱਕ ਗੱਡੀ ਨੇ ਹਿਮਾਚਲ 'ਚ ਵੜਨ ਦਾ ਟੋਲ ਟੈਕਸ ਇਹਨਾਂ ਤੋਂ ਲਿਆ ਜਾਣਾ ਹੈ। ਜੇ ਕੋਈ ਵੱਡਾ ਟਰੱਕ ਆ ਗਿਆ ਤਾਂ ਉਹਦੇ ਤੋਂ ਉਸ ਹਿਸਾਬ ਨਾਲ ਪੈਸੇ ਲਏ ਜਾਣੇ ਨੇ। ਆ ਰੇਟ ਲਿਸਟ ਲੱਗਿਆ ਤੇ ਇਹਦੇ ਨਾਲ ਕੋਲੇ ਪਰਲੇ ਪਾਸੇ ਵੀ ਦਿਖਾ ਦੇ ਇੱਕ ਵਾਰ। ਦੂਜੇ ਪਾਸਿਓਂ ਪੰਜਾਬ ਵੱਲ ਨੂੰ ਸਾਰੇ ਆ ਰਹੇ ਨੇ, ਤੁਸੀਂ ਦੇਖ ਲਓ। ਅਹ ਪੰਜਾਬ ਵੱਲ ਹੀ ਆਉਣ ਲਈ ਪੰਜਾਬ 'ਚ ਐਂਟਰ ਕਰਨ ਦਾ ਪੰਜਾਬ ਸਰਕਾਰ ਕੋਈ ਇੱਕ ਰੁਪਈਆ ਵੀ ਨਹੀਂ ਲੈਂਦੀ। ਜੇ ਇਹ ਉਹ ਦੇਖੋ ਗੱਡੀਆਂ ਆ ਗਈਆਂ, ਉਰੇ ਆ ਕੇ ਦਿਖਾ ਦੇ। ਆ ਦੇਖ ਲਓ, ਆ ਗਈਆਂ ਗੱਡੀਆਂ, ਕਿਸੇ ਨੇ ਕੋਈ ਨਹੀਂ ਰੋਕਿਆ। ਲਓ ਜੀ, ਇਹ ਪੰਜਾਬ 'ਚ ਐਂਟਰ ਕਰ ਗਈਆਂ, ਆ ਵੀ ਪੰਜਾਬ 'ਚ ਐਂਟਰ ਕਰ ਗਈ। ਕਿਸੇ ਨੇ ਕੁਛ ਨਹੀਂ ਪੁੱਛਣਾ ਵੀ ਕੀ ਗੱਲ ਹੈ, ਕੀ ਬਾਤ ਹੈ, ਕਿਉਂ। ਜਦ ਇੱਕ ਦੇਸ਼ ਦੇ ਸਾਰੇ ਰਾਜ ਨੇ, ਫਿਰ ਪੰਜਾਬ 'ਚ ਵੜਨ ਲੱਗੇ ਹਾਂ, ਪੰਜਾਬ ਸਰਕਾਰ ਕਿਉਂ ਨਹੀਂ ਟੈਕਸ ਲੈਂਦੀ? ਚਾ ਕੇ ਕੋਈ ਦਿੱਲੀ ਦੱਖਣ ਤੋਂ ਜ਼ਮੀਨ ਖਰੀਦ ਸਕਦਾ ਹੈ, ਕੋਈ ਘਰ ਪਾ ਸਕਦਾ ਹੈ, ਇੱਥੇ ਰਹਿ ਸਕਦੇ ਹੋ। ਚੰਡੀਗੜ੍ਹ ਦੇ ਵਿੱਚ ਹੱਦੋਂ ਵੱਧ ਨੌਕਰੀਆਂ ਹਿਮਾਚਲ ਦੇ ਲੋਕਾਂ ਦੀਆਂ ਹੋ ਗਈਆਂ। ਸਾਡਾ ਕੋਈ ਉਹਨਾਂ ਨਾਲ ਵੈਰ ਵਿਰੋਧ ਨਹੀਂ ਹੈ, ਉਹ ਵੀ ਸਾਡੇ ਭਰਾ ਨੇ, ਅਹ ਕਿਉਂਕਿ ਅਸੀਂ ਤਾਂ ਗੁਰੂ ਅਹ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਆ, ਗੁਰਬਾਣੀ ਨੂੰ ਮੰਨਣ ਵਾਲੇ ਆ ਵੀ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਪਰ ਜਿਹੜਾ ਇਹ ਵਿਤਕਰਾ ਹੈ, ਇਹ ਕੀਤਾ ਜਾਂਦਾ, ਇਹ ਕਿਉਂ ਕੀਤਾ ਜਾਂਦਾ ਹੈ? ਜਦ ਇਹ ਵੀ ਅਹ, ਭਾਰਤ ਦੀ ਸਟੇਟ ਹੈ ਹਿਮਾਚਲ, ਤਾਂ ਫਿਰ ਟੈਕਸ ਕਿਉਂ ਲਿਆ ਜਾਂਦਾ ਹਿਮਾਚਲ ਦੇ ਐਂਟਰ ਕਰਨ ਦਾ? ਯਾਰ ਪੰਜਾਬ ਕੋਈ ਯਾਰ ਅਹ, ਅਨਾਥ ਆਸ਼ਰਮ ਹੈ ਜਿਹਦਾ ਦਿਲ ਕਰਦਾ ਜਿੱਥੇ ਆ ਕੇ ਵਸ ਜਾਂਦਾ ਹੈ? ਜਾਂ ਤਾਂ ਫਿਰ ਸਾਨੂੰ ਵੀ ਇਹੋ ਜਿਹੀਆਂ ਸਹੂਲਤਾਂ ਦਿਓ। ਜਦੋਂ ਰਾਜਸਥਾਨ 'ਚ ਅਹ, ਅਹ, ਭੁੱਕੀ ਦੀ ਖੇਤੀ ਹੋ ਸਕਦੀ ਹੈ ਹੈ ਤਾਂ ਪੰਜਾਬ 'ਚ ਕਿਉਂ ਨਹੀਂ? ਫਿਰ ਫਿਰ ਪੰਜਾਬ ਨਾਲ ਵਿਤਕਰਾ ਕਿਉਂ? ਉੱਥੇ ਜਾਇਜ਼ ਹੈ, ਅਹ, ਸਾਡੇ ਨਜਾਇਜ਼ ਹੈ।
ਫਿਰ ਜਦ ਸਾਨੂੰ ਵੀ ਜ਼ਮੀਨ ਲੈਣ ਦਾ ਦਿਓ ਅਧਿਕਾਰ ਹਿਮਾਚਲ 'ਚ, ਅਸੀਂ ਵੀ ਕਿਤੇ ਮਰਜ਼ੀ ਜ਼ਮੀਨ ਲੈ ਸਕੀਏ, ਪੈਸੇ ਦੇਣੇ ਨੇ ਯਾਰ, ਫਿਰ ਸਾਡੇ ਨਾਲ ਵਿਤਕਰਾ ਕਿਉਂ? ਸਾਰਿਆਂ ਦੀ ਰੂਲ ਐਂਡ ਰੈਗੂਲੇਸ਼ਨ ਇੱਕ ਕਿਉਂ ਨਹੀਂ ਹੈ? ਸੋ ਕਿਰਪਾ ਕਰਕੇ ਇਸ ਮੁੱਦੇ ਵੱਲ ਧਿਆਨ ਦਿਓ। ਜੇ ਹਿਮਾਚਲ ਨੰਬਰ ਗੱਡੀ ਹੈ, ਉਹ ਤੋਂ ਟੈਕਸ ਨਹੀਂ ਲਿਆ ਜਾਂਦਾ, ਉਹ ਤੋਂ ਟੈਕਸ ਨਹੀਂ ਲੈਂਦੇ। ਆ ਤੁਸੀਂ ਹਿਮਾਚਲ ਨੰਬਰ, ਉਹ ਪੰਜਾਬ ਨੰਬਰ ਗਈ, ਉਹ ਤੋਂ ਲੈਣਗੇ। ਆ ਹਿਮਾਚਲ ਨੰਬਰ ਗਈ, ਦੇਖ ਲਿਓ, ਦੇਖ ਲਿਓ, ਇਹ ਹਿਮਾਚਲ ਨੰਬਰ ਤੋਂ ਫਿਰ ਟੈਕਸ ਵੀ ਨਹੀਂ ਹੈ। ਸੋ ਕੀ ਗੱਲ ਯਾਰ, ਪੰਜਾਬ, ਹਰਿਆਣਾ, ਦਿੱਲੀ ਜੇ ਕੋਈ ਜਾਂਦੀ ਹੈ ਫਿਰ ਲੈਣਾ ਵੀ ਆ, ਫਿਰ ਟੈਕਸ ਵੀ ਲੈਣਾ, ਪੰਜਾਬ ਨਾਲ ਨਾ ਧੱਕਾ ਕਿਉਂ? ਜੇ ਫਿਰ ਇਹ ਕਰਦੇ ਨੇ, ਫਿਰ ਪੰਜਾਬ ਵੀ ਆਪਦੀ ਐਂਟਰੀ ਤੇ ਟੈਕਸ ਲਾਵੇ, ਅ, ਅਸੀਂ ਵੀ ਕੁਝ ਪੈਸੇ ਟੈਕਸ ਦੇ ਰੂਪ ਦੇ ਵਿੱਚ ਲਈਏ ਤਾਂ ਜੋ ਪੰਜਾਬ ਸਰਕਾਰ ਦਾ ਵੀ ਜਿਹੜਾ ਅ, ਘਾਟਾ ਹੈ ਉਹ ਪੂਰਾ ਹੋ ਸਕੇ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।